ਲਓ ਜੀ, ਜਿਹੜੀ ਤੁਹਾਨੂੰ ਅਸੀਂ ਹੁਣ ਵੀਡੀਓ ਦਿਖਾਉਣ ਜਾ ਰਹੇ ਹਾਂ, ਇਸ ਵੀਡੀਓ ਨੂੰ ਦੇਖ ਕੇ ਤੁਹਾਡਾ ਹਾਸਾ ਵੀ ਨਹੀਂ ਰੁਕਣਾ, ਕਿਉਂਕਿ ਪਖੰਡਵਾਦ ਦੀ ਵੀਡੀਓ ਤਾਂ ਤੁਸੀਂ ਬਹੁਤ ਦੇਖੀਆਂ ਕਿ ਪਖੰਡੀ ਭੂਤ ਕੱਢਦੇ ਦਿਖਾਈ ਦੇ ਰਹੇ ਨੇ। ਕੀ ਤੁਸੀਂ ਕੋਈ ਅਜਿਹੀ ਵੀਡੀਓ ਦੇਖੀ ਆ ਜਿਹਦੇ ਵਿੱਚ ਕੋਈ ਵਿਅਕਤੀ ਪਖੰਡੀ ਦਾ ਭੂਤ ਕੱਢ ਰਿਹਾ ਹੋਵੇ? ਜੀ ਹਾਂ, ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਆ। ਇਸ ਵੀਡੀਓ ਦੇ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇੱਕ ਨੌਜਵਾਨ ਬੈਠਾ ਤਾਂ ਦੂਸਰਾ ਪਖੰਡੀ ਜਿਹੜਾ ਕਿ ਉਸਦੇ ਚਪੇੜੇ ਮਾਰਦਾ ਨਜ਼ਰ ਆਇਆ। ਉਹ ਚਪੇੜੇ ਮਾਰਦਾ ਕਿ ਇਹਦੇ ਵਿੱਚ ਭੂਤ ਆ, ਮੈਂ ਚਪੇੜੇ ਮਾਰ ਕੇ ਭੂਤ ਕੱਢੂਗਾ। ਤਾਂ ਅੱਗੇ ਫਿਰ ਭੂਤ ਨੂੰ ਵੀ ਗੁੱਸਾ ਆ ਗਿਆ, ਉਹਨੇ ਫਿਰ ਬਰਾਬਰ ਇਸ ਪਖੰਡੀ ਦੇ ਚਪੇੜਾਂ ਜੜ ਦਿੱਤੀਆਂ, ਜਿਸ ਤੋਂ ਬਾਅਦ ਇਹ ਆਪਸ ਦੇ ਵਿੱਚ ਇੰਨਾ ਗੁੱਥਮ ਗੁੱਥੀ ਹੋ ਜਾਂਦੇ ਨੇ ਕਿ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਜਿਹੜੀ ਕਿ ਵਾਇਰਲ ਹੋ ਰਹੀ ਹੈ। ਤੁਹਾਨੂੰ ਕੀ ਲੱਗਦਾ ਕਿ ਭੂਤ ਨੂੰ ਗੁੱਸਾ ਨਹੀਂ ਆ ਸਕਦਾ? ਜੇਕਰ ਪਖੰਡੀਆਂ ਦੇ ਵਿੱਚ ਦੇਵੀ ਦੇਵਤੇ ਵਾਸ ਕਰਕੇ ਉਹ ਲੋਕਾਂ ਦੇ ਥੱਪੜ ਮਾਰ ਸਕਦੇ ਨੇ, ਘਸੁੰਨ ਮਾਰ ਸਕਦੇ ਨੇ, ਮੁੱਕੀਆਂ ਮਾਰ ਸਕਦੇ ਨੇ। ਦੇਖਿਆ ਅਸੀਂ ਅਨੇਕਾਂ ਵੀਡੀਓਜ਼ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਦਾ ਕੁਟਾਪਾ ਕੀਤਾ ਜਾਂਦਾ, ਮੂਧੇ ਪਾ ਲੈਂਦੇ ਨੇ ਜਾਂ ਫਿਰ ਬੱਚਿਆਂ ਨੂੰ ਲੱਤਾਂ ਤੋਂ ਫੜ ਕੇ ਘੁਮਾਉਂਦੇ ਫਿਰੀ ਜਾਂਦੇ ਨੇ ਵੀ ਅਸੀਂ ਇਲਾਜ ਕਰ ਰਹੇ ਹਾਂ, ਜੇ ਕਰ ਰਹੇ ਹਾਂ, ਸਾਡੇ 'ਚ ਦੇਵੀ ਦੇਵਤਿਆਂ ਦੇ ਜਿਹੜੇ ਸ਼ਕਤੀਆਂ ਆਈਆਂ ਉਸ ਕਰਕੇ ਅਸੀਂ ਇਲਾਜ ਕਰ ਰਹੇ ਹਾਂ। ਉਸ ਦੇ ਨਾਲ ਤੇ ਲੋਕਾਂ ਦਾ ਬੇਹੱਦ ਕੁਟਾਪਾ ਹੁੰਦਾ ਦੇਖਿਆ, ਜਨਾਨੀਆਂ ਦੇ ਜਿਹੜੇ ਕਿ ਵਾਲ ਫੜ ਫੜ ਕੇ ਉਹਨਾਂ ਨੂੰ ਘੁਮਾਇਆ ਜਾਂਦਾ। ਅਜਿਹੀਆਂ ਤਸਵੀਰਾਂ ਅਸੀਂ ਅਕਸਰ ਦੇਖੀਆਂ ਨੇ, ਪਰ ਇੱਥੇ ਤਾਂ ਦੇਖਿਆ ਜਾਂਦਾ ਕਿ ਜਿਹ 'ਚ ਭੂਤ ਕੱਢਿਆ ਜਾਂਦਾ, ਉਹਦੇ 'ਚ ਜਿਹੜਾ ਭੂਤ ਦਾ ਕੱਢਣਾ ਸੀ ਉਹ ਬਾਅਦ ਦੀ ਗੱਲ ਆ, ਪਰ ਇਹ ਜ਼ਰੂਰ ਪਖੰਡੀ ਦਾ ਭੂਤ ਕੱਢ ਦਿੰਦਾ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਇਸ ਦੇ ਉੱਤੇ ਲੋਕਾਂ ਦੇ ਵੱਖੋ ਵੱਖ ਕਮੈਂਟ ਵੀ ਸਾਹਮਣੇ ਆਏ। ਲੋਕਾਂ ਦਾ ਹਾਸਾ ਵੀ ਨਹੀਂ ਰੁਕ ਰਿਹਾ ਕਿ ਹੁਣ ਇੱਥੇ ਕੀ ਕਿਹਾ ਜਾਵੇ ਕਿ ਉਸ ਨੌਜਵਾਨ ਦੇ ਚਪੇੜਾਂ ਮਾਰੀਆਂ ਤਾਂ ਉਸਨੇ ਉਲਟਾ ਜਵਾਬ ਦੇ ਦਿੱਤਾ। ਸੋ ਅਜਿਹੀਆਂ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਜਿਹੜੀਆਂ ਕਿ ਵਾਇਰਲ ਹੁੰਦੀਆਂ ਨੇ। ਪਖੰਡਵਾਦ ਨੂੰ ਰੋਕਣ ਦੇ ਵਾਸਤੇ ਸਾਡੀ ਟੀਮ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੇਕਰ ਤੁਹਾਡੇ ਵੀ ਕਿਸੇ ਇਲਾਕੇ ਦੇ ਵਿੱਚ, ਕਿਸੇ ਪਿੰਡ ਦੇ ਵਿੱਚ ਜਾਂ ਤੁਸੀਂ ਕਿਤੇ ਕੋਈ ਅਜਿਹੀ ਵੀਡੀਓ ਦੇਖ ਰਹੇ ਹੋ ਜਾਂ ਕਿਸੇ ਘਰ ਦੇ ਵਿੱਚ ਕੋਈ ਪਖੰਡਵਾਦ ਨੂੰ ਵਧਾਵਾ ਦਿੱਤਾ ਜਾਂਦਾ, ਤਾਂ ਸਾਨੂੰ ਤੁਸੀਂ ਵੀਡੀਓ ਬਣਾ ਕੇ ਜਿਹੜਾ ਕਿ ਤੁਸੀਂ ਭੇਜ ਸਕਦੇ ਹੋ, ਤਾਂ ਅਸੀਂ ਉਸ ਵੀਡੀਓ ਦੀ ਪੜਤਾਲ ਕਰਨ ਤੋਂ ਬਾਅਦ ਉਸ ਨੂੰ ਨਸ਼ਰ ਜ਼ਰੂਰ ਕਰਾਂਗੇ, ਕਿਉਂਕਿ ਸਾਡੀਆਂ ਵੀ ਕੋਸ਼ਿਸ਼ਾਂ ਨੇ ਤੇ ਜੇਕਰ ਤੁਸੀਂ ਵੀ ਕੋਸ਼ਿਸ਼ਾਂ ਕਰੋਗੇ ਪਖੰਡਵਾਦ ਨੂੰ ਰੋਕਣ ਦੇ ਵਾਸਤੇ ਤਾਂ ਤੁਸੀਂ ਵੀ ਜਿਹੜਾ ਕਿ ਇਸ ਦੇ ਵਿੱਚ ਸਹਿਯੋਗ ਪਾ ਸਕਦੇ ਹੋ। ਲੋਕਾਂ ਨੂੰ ਜਿਹੜਾ ਕਿ ਆਪਣੇ ਤਾਂ ਅਸੀਂ ਇਹ ਨਹੀਂ ਕਹਿੰਦੇ ਤੁਸੀਂ ਇਸ ਧਰਮ ਨੂੰ ਮੰਨੋ, ਜਿਹੜੇ ਤੁਸੀਂ ਧਰਮ ਨੂੰ ਮੰਨਣਾ ਤਾਂ ਮੰਨ ਸਕਦੇ ਹੋ, ਪਰ ਇਸ ਤਰੀਕੇ ਦਾ ਪਖੰਡਵਾਦ ਕਰਕੇ ਲੋਕਾਂ ਦੇ ਵਿੱਚ ਅੰਧ ਵਿਸ਼ਵਾਸ ਨਾ ਫੈਲਾਇਆ ਜਾਵੇ। Bureau report, Chankata news.